ਸਰਦਾਰ ਸਰਬਜੀਤ ਸਿੰਘ ਢਿੱਲੋ ਜੀ, ਪਹਿਲਾਂ ਤੁਸੀਂ ਜੈਪਨੀਜ਼ ਪਾਣੀ ਬਾਰੇ ਕੰਮ ਕਰ ਰਹੇ ਸੀ, ਤਾਂ ਅੱਜ ਕੱਲ੍ਹ ਤੁਸੀਂ ਪ੍ਰਾਪਰਟੀ ਤੇ ਕੰਮ ਕਰ ਰਹੇ ਹੋ, ਤੇ ਦੱਸੋ ਜਰਾ ਵਿਸਤਾਰ ਨਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। Thanks ਸਰਦਾਰ ਅਮਰੀਕ ਸਿੰਘ ਜੀ, ਅੰਮ੍ਰਿਤਸਰ ਦੇ ਮਸ਼ਹੂਰ ਪੱਤਰਕਾਰ ਜੀ ਨੇ ਮੈਨੂੰ ਟਾਈਮ ਦਿੱਤਾ ਵਾ। ਮੈਂ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦ ਕਰਦਾ ਵਾਂ। ਦੋਸਤੋ, ਅਸੀਂ ਪਿਛਲੇ ਛੇ ਸਾਲਾਂ ਤੋਂ ਮੈਂ ਤੇ ਮੇਰੇ ਪਾਰਟਨਰ ਅਸੀਂ ਲੋਕਾਂ ਨੂੰ ਜੈਪਨੀਜ਼ ਐਲਕਲਾਈਨ ਵਾਟਰ ਬਾਰੇ ਅਵੇਅਰ ਕਰਦੇ ਸੀ। ਇਸੇ ਦੌਰਾਨ ਹੁਣ ਅਸੀਂ ਨਵੇਂ ਫੀਲਡ ਦੇ ਵਿੱਚ ਐਂਟਰ ਕੀਤਾ ਵਾ, ਜਿਸ ਦਾ ਕਿ ਮੈਨੂੰ ਪਿਛਲੇ ਬੱਤੀ ਸਾਲਾਂ ਤੋਂ ਐਕਸਪੀਰੀਅੰਸ ਸੀ, ਉਹ ਸੀ ਕੰਮ ਪ੍ਰਾਪਰਟੀ ਦਾ। ਅਸੀਂ ਜਿਹੜੀ ਕੰਪਨੀ ਬਣਾ ਰਹੇ ਹਾਂ, ਉਸ ਕੰਪਨੀ ਦਾ ਨਾਮ ਆ Global Amritsar Property and Finance Consultant. ਅਸੀਂ ਲੋਕਾਂ ਨੂੰ ਪ੍ਰਾਪਰਟੀ ਬਾਰੇ ਵੀ ਜਾਣਕਾਰੀ ਦੇਵਾਂਗੇ। ਅਗਰ ਕਿਸੇ ਨੂੰ ਲੋਨ ਦੀ ਜ਼ਰੂਰਤ ਹੈ, ਇੱਕ ਕਰੋੜ ਤੋਂ ਲੈ ਕੇ ਸੌ ਕਰੋੜ ਤੱਕ ਲੋਨ ਵੀ ਲੈ ਕੇ ਦੇ ਸਕਦੇ ਹਾਂ। ਸੋ ਦੋਸਤੋ, ਅੱਜ ਮੈਂ ਤੁਹਾਡੇ ਨਾਲ ਕੁਝ ਐਸੀਆਂ ਗੱਲਾਂ ਸ਼ੇਅਰ ਕਰਨਾ ਚਾਹੁੰਦਾ ਵਾਂ ਜਿਹਦੇ ਨਾਲ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਲੋਕਾਂ ਨੂੰ ਅਗਰ ਉਹਨਾਂ ਨੇ ਪ੍ਰਾਪਰਟੀ ਵੇਚਣੀ ਆ ਜਾਂ ਖਰੀਦਣੀ ਆ, ਅਸੀਂ ਉਹਨਾਂ ਨੂੰ ਪ੍ਰਾਪਰਟੀ ਵੇਚ ਕੇ ਜਾਂ ਖਰੀਦ ਕੇ ਉਹਨਾਂ ਦੀ ਜਿਹੜੀ ਪੇਮੈਂਟ ਆ ਬੜੇ ਸ- ਸਿੱਧੇ ਤਰੀਕੇ ਦੇ ਨਾਲ ਅਮਰੀਕਾ, ਕੈਨੇਡਾ ਦੇ ਵਿੱਚ ਪਹੁੰਚਾ ਸਕਦੇ ਹਾਂ। ਹੁਣ ਅਸੀਂ ਤੁਹਾਨੂੰ ਇਸ ਕੰਮ ਦੇ ਆਉਣ ਬਾਰੇ ਦੱਸਦੇ ਹਾਂ। ਮੇਰੇ ਬੇਟਾ ਜੀ ਮਨਕੀਰਤ ਢਿੱਲੋਂ, ਜੋ ਕੈਨੇਡਾ ਦੇ ਵਿੱਚ ਪ੍ਰਾਪਰਟੀ ਦਾ ਕੰਮ ਕਰਦਾ ਸੀ, ਉਨ ਉਹਦੇ ਕਹਿਣ ਅਨੁਸਾਰ ਮੈਂ ਅੰਮ੍ਰਿਤਸਰ ਤੇ ਪੰਜਾਬ ਦੇ ਵਿੱਚ ਪ੍ਰਾਪਰਟੀ ਦਾ ਕੰਮ ਸ਼ੁਰੂ ਕੀਤਾ ਵਾ। ਸਾਡੇ ਕੋਲ ਬਹੁਤ ਵੱਡੇ ਗਰੁੱਪ ਕੈਨੇਡਾ ਦੇ ਆ, ਜੋ ਕਿ ਪ੍ਰਾਪਰਟੀ ਖਰੀਦਦੇ ਵੀ ਆ ਤੇ ਪ੍ਰਾਪਰਟੀ ਵੇਚਦੇ ਵੀ ਆ। ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਅੱਜ ਮੇਰੇ ਕੋਲ ਅੰਮ੍ਰਿਤਸਰ ਦੇ ਵਿੱਚ ਨੀਅਰ ਅਬਾਊਟ ਸਤਵੰਜਾ ਰੂਮਸ ਦਾ ਇੱਕ ਹੋਟਲ ਅਵੇਲੇਬਲ ਵਾ, ਚਾਰ ਬੈਂਕੁਏਟ ਹਾਲ ਵਾ ਉਹਦੇ ਵਿੱਚ, ਬਹੁਤ ਵਧੀਆ ਰੇਟ ਤੇ ਮਿਲ ਰਿਹਾ ਵਾ। ਇੱਕ ਹੋਟਲ ਜਿਹੜਾ ਕਿ ਛੇ ਸੌ ਪੰਜਾਹ ਗਜ ਦੇ ਵਿੱਚ ਚੌਵੀ ਕਮਰੇ ਬਣੇ ਆ ਤੇ ਜਿਸ ਦਾ ਕਿ ਗਰਾਊਂਡ ਫਲੋਰ ਬਿਲਕੁਲ ਖਾਲੀ ਆ ਤੇ ਜੀਟੀ ਰੋਡ ਦੇ ਉੱਤੇ ਉਹ ਪੈਂਦਾ ਹੈ। ਇਸ ਤਰ੍ਹਾਂ ਹੀ ਸਾਡੇ ਕੋਲ ਏਅਰਪੋਰਟ ਰੋਡ ਤੇ ਪਲਾਟ ਵੀ ਆ, ਕੋਈ ਬੱਤੀ ਸੌ ਗਜ ਹੈ, ਕੋਈ ਪੰਦਰਾਂ ਸੌ ਗਜ ਹੈ। ਇਸ ਤਰ੍ਹਾਂ ਜੀਟੀ ਰੋਡ ਦੇ ਉੱਪਰ ਵੀ ਸਾਡੇ ਕੋਲ ਪੰਦਰਾਂ ਸੌ ਤੋਂ ਲੈ ਕੇ ਤਿੰਨ ਹਜ਼ਾਰ ਗਜ ਤੱਕ ਸਾਡੇ ਕੋਲ ਹਸਪੀਟਲ ਵਾਸਤੇ ਜਾਂ ਹੋਟਲ ਵਾਸਤੇ ਇਹ ਪ੍ਰਾਪਰਟੀ ਮੌਜੂਦ ਆ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਵਾਂ ਕਿ ਸਾਡੇ ਕੋਲ ਐਗਰੀਕਲਚਰ ਲੈਂਡ ਪੰਜ ਏਕੜ ਤੋਂ ਲੈ ਕੇ ਸੌ ਏਕੜ ਤੱਕ ਅਵੇਲੇਬਲ ਵਾ। ਸਾਡੇ ਕੋਲ ਸੱਤ ਤੋਂ ਅੱਠ ਕਿੱਲੇ ਨਾਖਾ ਦਾ ਬਾਗ ਲੱਗਾ ਪ੍ਰਾਪਰਟੀ ਮੌਜੂਦ ਹੈ। ਇੱਕ ਦੇ ਵਿੱਚ ਅਠਾਰਾਂ ਕਿੱਲਿਆਂ ਦੇ ਵਿੱਚ ਬਾਗ ਲੱਗਾ ਵਾ, ਮੇਨ ਰੋਡ ਦੇ ਉੱਤੇ, ਹਾਈਵੇ ਦੇ ਉੱਤੇ ਪੈਂਦਾ ਵਾ। ਜੇ ਕੋਈ ਸੱਜਣ ਇਹਨੂੰ ਖਰੀਦਣਾ ਚਾਹੁੰਦਾ ਵਾ, ਉਹ ਸਾਡੇ ਨਾਲ ਕੰਟੈਕਟ ਕਰੇ। ਫਿਰ ਉਸ ਤੋਂ ਬਾਅਦ ਸਿਵਲ ਲਾਈਨ ਦੇ ਵਿੱਚ ਗਿਆਰਾਂ ਸੌ ਤੋਂ ਲੈ ਕੇ ਢਾਈ ਸੌ ਗਜ, ਡੇਢ ਸੌ ਗਜ ਦੀਆਂ ਕੋਠੀਆਂ ਮੌਜੂ ਮੌਜੂਦ ਵਾ। ਨਾਲ ਸਾਡੇ ਕੋਲ ਪਲਾਟ ਵੀ ਅਵੇਲੇਬਲ ਵਾ। ਔਰ ਸਭ ਤੋਂ ਪਹਿਲਾਂ ਇਹ ਤੇ ਅਮੀਰ ਲੋਕਾਂ ਦੀਆਂ ਗੱਲਾਂ, ਆਮ ਲੋਕਾਂ ਵਾਸਤੇ ਇੱਕ ਮੈਸੇਜ ਵਾ। ਸਾਡੇ ਕੋਲ ਇੱਕ ਕਲੋਨੀ ਦੇ ਵਿੱਚ, ਜਿਹਦੇ ਵਿੱਚ ਸੀਵਰੇਜ, ਸੜਕਾਂ ਤੇ ਲਾਈਟਸ ਲੱਗੀਆਂ ਹੋਈਆਂ ਵਾ, ਨੌ ਹਜ਼ਾਰ ਰੁਪਇਆ ਗਜ ਪਲਾਟ ਦੇ ਰਹੇ ਆ ਔਰ ਤਿੰਨ ਸਾਲ ਦੀਆਂ ਆਸਾਨ ਕਿਸ਼ਤਾਂ ਦੇ ਉੱਤੇ। ਅਗਰ ਕੋਈ ਬਿਆਨਾ ਦੇ ਕੇ ਆਪਣੀ ਕੋਠੀ ਬਣਾਉਣਾ ਚਾਹੁੰਦਾ ਵਾ ਤੇ ਤਾਂ ਵੀ ਅਸੀਂ ਉਹਨੂੰ ਮਨਜ਼ੂਰੀ ਦੇ ਸਕਦੇ ਹਾਂ। ਸੋ ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰਾਪਰਟੀ ਪੰਜਾਬ ਦੇ ਵਿੱਚ ਤੁਸੀਂ ਸੇਲ ਜਾਂ ਖਰੀਦਣਾ ਚਾਹੁੰਦੇ ਜੇ ਤੇ ਸਾਨੂੰ ਮੌਕਾ ਦਿਓ। ਸਾਡੇ ਐਡਵਾਈਜ਼ਰ ਰਿਟਾਇਰ ਤਹਿਸੀਲਦਾਰ, I S, ਇਸ ਤਰ੍ਹਾਂ ਦੇ ਬਹੁਤ ਸਾਰੇ ਸਾਡੇ ਦੋਸਤ ਜਿਹੜੇ ਸਾਡੇ ਨਾਲ ਐਸੋਸੀਏਟਸ ਆ।
ਢਿੱਲੋਂ ਸਰ, ਜੇਕਰ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਤਾਂ ਤੁਹਾਡਾ ਕਿੱਥੇ ਮਿਲ ਸਕਦਾ ਜਾਂ ਤੁਸੀਂ ਆਪਣਾ ਨੰਬਰ ਦੱਸੋ।
ਸਾਡਾ ਸਰ, ਮੇਰਾ ਰਣਜੀਤ ਐਵਨਿਊ 'ਚ ਅੰਮ੍ਰਿਤਸਰ ਆਫਿਸ ਆ। ਮੇਰਾ ਕੰਟੈਕਟ ਨੰਬਰ ਆ ਨੌਂ ਅੱਠ ਇੱਕ ਚਾਰ ਦੋ ਸੱਤ ਤਿੰਨ ਇੱਕ ਤਿੰਨ ਛੇ, ਅਠਾਨਵੇਂ ਇੱਕ ਸੌ ਬਤਾਲੀ ਤਿਹੱਤਰ ਇੱਕ ਛੱਤੀ। ਸਾਡੇ ਕੋਲ ਸਰ ਮੇਰੇ ਦੋਸਤ ਇੱਕ ਬਹੁਤ ਵਧੀਆ ਪ੍ਰੋਜੈਕਟ ਤੇ ਕੰਮ ਕਰ ਰਹੇ ਆ, ਉਹਦੇ ਬਾਰੇ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੂਗਾ, ਜਿਹਦੇ 'ਚ ਮਨੁੱਖਤਾ ਦੀ ਵੀ ਸੇਵਾ ਤੇ ਸਾਡੇ ਦੇਸ਼ ਦੀ ਸੇਵਾ ਵਾ ਔਰ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਤੇ ਚੰਗੀ ਸਿਹਤ ਮਿਲੂਗੀ। ਇੰਨਾ ਹੀ ਕਹਿੰਦਾ ਹੋਇਆ, ਸਤਿ ਸ੍ਰੀ ਅਕਾਲ, thank you very much.